ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਆਪਾਂ ਇੱਕ ਪੰਜਾਬ ਦੇ ਪਿਛਲੇ ਇਤਿਹਾਸ ਬਾਰੇ ਸੁਣਾਉਂਦੇ ਹਾਂ ਵੀ ਕੀ ਕੀ ਗੱਲਾਂ ਪਿੱਛੇ ਸਾਂਝੀਆਂ ਹੁੰਦੀਆਂ ਸੀ, ਕਿਵੇਂ ਲੋਕ ਆਪਣੇ ਰਲ ਕੇ ਰਹਿੰਦੇ ਸੀ, ਕਿਵੇਂ ਇੱਕ ਥਾਂ ਬੈਠ ਕੇ ਚਾਹ ਪਾਣੀ ਪੀਂਦੇ ਸੀ ਅਤੇ ਕਿਵੇਂ ਆ ਕੇ ਜਿੱਥੇ ਛਾਂ ਹੋਣੀ ਜਾਂ ਜਿੱਥੇ ਬੋਹੜ, ਟਾਹਲੀ, ਦਰੱਖਤ ਹੋਣਾ, ਉੱਥੇ ਸਾਰਿਆਂ ਨੇ ਇਕੱਠਿਆਂ ਨੇ ਮੰਜੀਆਂ ਡਾਹ ਕੇ ਬੈਠਣਾ। ਇਹ ਤੁਹਾਨੂੰ ਅੱਜ ਗੱਲਾਂ ਸੁਣਾਉਂਦੇ ਹਾਂ। ਹੁਣ ਸਾਧ ਸੰਗਤ, ਕਈ ਵਾਰ ਤਾਂ ਨਾ ਪਹਿਲੇ ਘਰਾਂ ਦੇ ਵਿੱਚ ਖੂਹ ਹੁੰਦੀਆਂ, ਖੂਹੀਆਂ ਕਹਿੰਦੇ ਸੀ ਉਹਨਾਂ ਨੂੰ, ਛੋਟੀਆਂ ਖੂਹੀਆਂ, ਵੱਡਾ ਖੂਹ। ਜਿਹੜੀਆਂ ਖੂਹ ਛੋਟੀਆਂ ਖੂਹੀਆਂ ਹੁੰਦੀਆਂ ਸੀ, ਉਹ ਨਾ ਸਾਂਝੀਆਂ ਹੁੰਦੀਆਂ ਸੀ ਕਈ ਵਾਰ ਤਿੰਨਾਂ ਤਿੰਨਾਂ ਘਰਾਂ ਦੀਆਂ। ਡੋਲ ਉਹਦੇ 'ਚ ਇੱਕੋ ਹੀ ਰੱਖਿਆ ਹੁੰਦਾ ਸੀ। ਉਹ ਡੋਲ ਦੇ ਨਾਲ ਤੌੜੇ ਭਰ ਕੇ ਅਤੇ ਘਰੇ ਲੈ ਜਾਣੇ। ਉਹ ਤੋਂ ਜੇ ਨਹਾਉਣਾ ਸੀ ਹੁੰਦਾ, ਉਹ ਖੂਹੀ 'ਤੇ ਨਾ ਕੜਾਹੀਆ ਰੱਖ ਕੇ ਕੜਾਹੀਆ ਰੱਖ ਕੇ ਅਤੇ ਉੱਥੇ ਜਿਹੜੇ ਖੇਤੋਂ ਬੰਨਿਓ ਜ਼ਿਮੀਂਦਾਰ ਨੇ ਆਉਣਾ ਅਤੇ ਉਹਦੇ ਵਿੱਚ ਡੋਲਾਂ ਨਾਲ ਪਾਣੀ ਪਾ ਲੈਣਾ ਅਤੇ ਉੱਥੇ ਨਹਾ ਕੇ ਆਉਣਾ। ਇਹੋ ਜਿਹੇ ਸਾਂਝੇ ਕੰਮ ਸੀ, ਇੱਕੇ ਖੂਹੇ ਤੋਂ ਪਾਣੀ ਭਰਦੇ ਅਤੇ ਇਕੱਠੇ ਬਹਿ ਕੇ ਪੀਂਦੇ ਸੀ। ਫੇਰ ਆ ਜਾ ਜਿਹੜੀਆਂ ਮਾਈਆਂ ਹੁੰਦੀਆਂ ਸੀ ਸਾਡੀਆਂ ਮਾਤਾਵਾਂ, ਉਹ ਹੁੰਦਾ ਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰੋਟੀਆਂ ਨਹੀਂ ਲਾਉਂਦੇ ਤੇ ਤੰਦੂਰ, ਉਹ ਅੱਠ ਅੱਠ ਸੱਤਾਂ ਸੱਤਾਂ ਘਰਾਂ ਦਾ ਇੱਕ ਤੰਦੂਰ ਹੁੰਦਾ ਸੀ ਸਾਂਝਾ, ਕਿਤੇ ਲਾਇਆ ਕਿਸੇ ਦੇ ਘਰ ਦੇ ਨਾਲ ਕਰਕੇ। ਉਹ ਬਣਾਉਂਦੇ ਕਿਵੇਂ ਸੀ? ਚੀਕਣੀ ਮਿੱਟੀ ਲੈਂਦੇ ਸੀ, ਫਰਮਾਹ ਵਿੱਚ ਲਿਆਉਂਦੇ, ਉਹਦੇ ਵਿੱਚ ਫਰਮਾਹ ਪਾਉਂਦੇ ਸੀ ਕੁੱਟ ਕੇ ਚੋ ਉਹਨੂੰ, ਮਤਲਬ ਨਿੱਕਾ ਨਿੱਕਾ ਕਰਕੇ ਫਰਮਾਹ ਪਾ ਕੇ, ਤੂੜੀ ਪਾ ਕੇ, ਹੋਰ ਕਈ ਚੀਜ਼ਾਂ ਵਿੱਚ ਮਿਲਾ ਕੇ ਅਤੇ ਉਹ ਮਿੱਟੀ ਦੇ ਵਿੱਚ ਫਿਰ ਉਹ ਤੰਦੂਰ ਬਣਦਾ ਸੀ। ਫਿਰ ਉਹ ਤੰਦੂਰ ਦੇ ਵਿੱਚ ਡੱਕੇ, ਪਾਥੀਆਂ ਜਾਂ ਗੁੱਲ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਸਿੱਟ ਕੇ ਉਹਨੂੰ ਤਪਾਇਆ ਜਾਂਦਾ ਸੀ, ਗਰਮ ਕੀਤਾ ਜਾਂਦਾ ਹੁੰਦਾ ਸੀ। ਉਹ ਗਰਮ ਹੋ ਜਾਂਦਾ ਸੀ ਸਾਈਡ ਪਾਸਿਆਂ ਤੋਂ। ਰੋਟੀ ਥੱਪ ਕੇ ਫਿਰ ਮਾਈਆਂ ਨੇ ਉਹਦੇ ਨਾਲ ਲਾ ਦੇਣੀ ਤੰਦੂਰ ਦੇ, ਅਤੇ ਤਾਰ ਦਾ ਇੱਕ ਜਾਂ ਕੌ ਚੌਂਟੇ ਦਾ ਬਣਾਇਆ ਹੁੰਦਾ ਸੀ ਤੱਤਾ ਜਿਹਾ, ਅਤੇ ਉਹਦੇ ਨਾਲ ਲਾ ਲੈਣੀ, ਉਹ ਖਿੱਚ ਲੈਣੀ ਵਿੱਚੋਂ ਰੋਟੀ ਤੱਤੇ 'ਚੋਂ, ਅਤੇ ਜਾਂ ਹੱਥ 'ਤੇ ਲੀੜਾ ਲਪੇਟਿਆ ਹੁੰਦਾ ਸੀ ਵੀ ਸੇਕ ਨਾ ਹੱਥ ਨੂੰ ਲੱਗੇ, ਅਤੇ ਰੋਟੀਆਂ ਚੱਕ ਲੈਂਦੀਆਂ ਸੀ ਮਾਈਆਂ। ਇਹੋ ਜਿਹਾ ਵਧੀਆ ਜਾਣੀ ਮਾਹੌਲ ਬਣਿਆ ਹੁੰਦਾ ਸੀ। ਇਕੱਠੀਆਂ ਬਹਿ ਕੇ ਤੰਦੂਰ 'ਤੇ ਜਦੋਂ ਰੋਟੀਆਂ ਲਾਉਣੀਆਂ, ਜਿਹਦੀ ਵਾਰੀ ਆਈ ਜਿਹੜੇ ਉਹਨੇ ਘਰ ਨੂੰ ਚਲੀ ਜਾਣਾ ਰੋਟੀ ਲਾਹ ਕੇ, ਦੂਜੀਆਂ ਨੇ ਕੋਲੇ ਬੈਠੀਆਂ ਨੇ ਗੱਲਾਂ ਕਰੀ ਜਾਣੀਆਂ। ਇਹ ਸਾਂਝਾਂ ਸੀ। ਫੇਰ ਆਪਣੀਆਂ ਜਿਹੜੀਆਂ ਕੁੜੀਆਂ, ਆਪਣੀਆਂ ਭੈਣਾਂ ਸੀ, ਧੀਆਂ ਸੀ, ਉਹ ਇਕੱਠੀਆਂ ਬਹਿ ਕੇ ਕੱਢਦੀਆਂ ਹੁੰਦੀਆਂ ਸੀ ਕੱਪੜੇ। ਜਿਹੜੇ ਵਿਆਹ ਦੇ ਵਿੱਚ ਉਹਨਾਂ ਨੇ ਵਿਛਾਈ ਲਿਜਾਣੀ ਹੈ, ਸਿਰਹਾਣਾ ਲਿਜਾਣਾ, ਪੱਖੀ ਲਿਜਾਣੀ ਹੈ, ਤਲਾਈ, ਜੋ ਚੀਜ਼ਾਂ ਉਹਨਾਂ ਦੇ ਵਰਤਣ ਵਾਲੀਆਂ ਹੁੰਦੀਆਂ ਸੀ, ਉਹ ਕੱਪੜਾ ਚਿੱਟਾ ਲਿਆਉਣਾ, ਚਾਹੇ ਨੀਲਾ, ਚਾਹੇ ਕਈ ਰੰਗਦਾਰ, ਉਹਦੇ ਵਿੱਚ ਉਹਨਾਂ ਨੇ ਕੱਢਣਾ ਤੁੰਮਣਾ। ਜਿਹੜੀ ਚੰਗੀ ਬੁੜੀ ਜਿਹਨੂੰ ਸਾਰਾ ਕੁਛ ਆਉਂਦਾ ਹੁੰਦਾ ਸੀ, ਉਹ ਸਿਖਾਉਂਦੀ ਹੁੰਦੀ ਸੀ ਵੀ ਇੱਥੋਂ ਐਂ ਸੂਈ ਨਾ ਕਰ, ਇੱਥੋਂ ਐਂ ਕਰ। ਉਹ ਸਿਖਾ ਕੇ ਅਤੇ ਇਕੱਠੀਆਂ ਬਹਿ ਕੇ ਅਤੇ ਰਲ ਕੇ ਉਹ ਕੱਢਦੀਆਂ ਹੁੰਦੀਆਂ ਸੀ। ਇੱਕ ਇਹ ਸਾਂਝਾਂ ਸੀ।
ਦੂਜੀ ਨੰਬਰ, ਤੀਜੀ, ਚੌਥੀ ਸਾਂਝ ਇਹ ਹੁੰਦੀ ਸੀ ਵੀ ਜਦੇ ਕਿਸੇ ਦੇ ਘਰੇ ਵਿਆਹ ਹੋਣਾ ਅਤੇ ਪੈਸੇ ਦੇਣ ਜਾਂਦੀਆਂ ਹੁੰਦੀਆਂ ਸੀ ਮਗਰੋਂ ਮਾਈਆਂ, ਦਸ ਦਸ ਰੁਪਈਏ ਚਾਹੇ ਪੰਜ ਪੰਜ ਰੁਪਈਏ, ਨਾਲੇ ਤਾਂ ਆਨੇ ਬਹਾਨੇ ਨਾਲ ਬਹੂ ਦੇਖ ਆਉਣੀ ਵੀ ਫਲਾਨਿਆਂ ਦੇ ਮੁੰਡਾ ਵਿਆਹ ਅਤੇ ਬਹੂ ਦੇਖ ਆਉਂਦੇ, ਪੈਸੇ ਦੇ ਆਈਏ। ਨਾਲੇ ਆਉਂਦੀਆਂ ਹੋਈਆਂ ਜਿਹੜੇ ਮੰਜੇ ਇਕੱਠੇ ਕਰਦੇ ਹੁੰਦੇ ਬਿਸਤਰੇ ਵੀ ਨਾ ਮੰਜਾ ਬਿਸਤਰਾ ਚੱਕ ਲਿਆਵਾਂਗੀਆਂ। ਚਾਰ ਚਾਰ ਪੰਜ ਪੰਜ ਰਲ ਕੇ ਜਾਂਦੀਆਂ ਹੁੰਦੀਆਂ ਸੀ ਬੁੜੀਆਂ, ਤੁਰੀਆਂ ਜਾਣਾ, ਕਹਿਣਾ ਲੈ ਵਿਆਹ ਵਾਲਿਆਂ ਦੇ ਘਰੇ ਚੱਲੀਆਂ। ਇਹ ਸਾਂਝ ਹੋ ਗਈ। ਫੇਰ ਸਾਂਝ ਹੋ ਗਈ ਮਰਗ 'ਤੇ। ਜੇ ਕਿਸੇ ਦੇ ਬਜ਼ੁਰਗ ਦੀ ਮਰਗ ਹੋ ਗਈ ਜਾਂ ਕਿਸੇ ਦੀ ਵੀ ਹੋ ਗਈ, ਉੱਥੇ ਮੁਕਾਣ ਜਾਂਦੀਆਂ ਹੁੰਦੀਆਂ ਸੀ। ਟਰਾਲੀ ਭਰ ਕੇ ਜਾਣਾ, ਮੂਹਰੇ ਬੰਦਿਆਂ ਨੇ ਬਹਿ ਜਾਣਾ ਜਾਂ ਮ ਮੂਹਰੇ ਬੁੜੀਆਂ ਨੇ ਬਹਿ ਜਾਣਾ, ਮਗਰ ਬੰਦਿਆਂ ਨੇ ਬਹਿ ਜਾਣਾ। ਦਸ ਪੰਦਰਾਂ ਵੀਹ ਜਾਣੇ ਜਾਂਦੇ ਹੁੰਦੇ ਸੀ ਮੁਕਾਣ। ਟਰਾਲੀ 'ਤੇ ਜਾਣਾ ਅਤੇ ਵਿੱਚ ਪੱਟੀ ਵਿਛਾ ਲੈਣੀ, ਕਹਿਣਾ ਵੀ ਉਹ ਮੁਕਾਣ ਜਾਂਦੀ ਹੈ। ਇਸ ਤਰ੍ਹਾਂ ਸਾਧ ਸੰਗਤ ਜਿਹੜੇ ਉਹ ਬਜ਼ੁਰਗ ਸੀ ਨਾ, ਐਂ ਆਪਦਾ ਸਮਾਂ ਟਪਾਉਂਦੇ ਸੀਗੇ। ਅਤੇ ਫਿਰ ਜਦੋਂ ਆਪਾਂ ਤੁਰ ਕੇ ਜਾਂਦੇ ਹੁੰਦੇ ਸੀ, ਆਪਦੇ ਨਾਨਕੇ ਨੂੰ ਜਾਣਾ, ਭੂਆ ਕੋਲ ਜਾਣਾ, ਮਾਸੀ ਕੋਲ ਜਾਣਾ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ, ਉਹਨਾਂ ਤੋਂ ਆਪਾਂ ਤੁਰ ਕੇ ਜਾਂਦੇ ਹੁੰਦੇ ਸੀ। ਅਤੇ ਬੰਦਿਆਂ ਨੇ ਕੀ ਕਰਨਾ ਅਤੇ ਉਹ ਰਾਹ ਦੇ ਵਿੱਚ ਜਦੋਂ ਆਉਣਾ ਨਾ, ਦਸ ਪੰਦਰਾਂ ਕਿੱਲੇ ਲੰਘਣਾ, ਨਲਕਾ ਆ ਜਾਣਾ। ਕਿਤੇ ਦੌਧਰ ਦੀ ਜੂਹ 'ਚ ਆ ਗਿਆ, ਕਿਤੇ ਡਾਂਗੀਆਂ ਆਪਣੇ ਡਾਂਗੀਆਂ ਦੀ ਜੂਹ 'ਚ ਆ ਗਿਆ, ਕਿਤੇ ਰਸੂਲਪੁਰ ਦੀ ਜੂਹ 'ਚ ਆ ਗਿਆ। ਐਂ ਗਾਂਹ ਦੀ ਗਾਂਹ ਨਲਕੇ ਹੁੰਦੇ ਸੀ। ਨਾ ਤਾਂ ਨਲਕੇ 'ਤੇ ਬੈਠ ਕੇ ਪਾਣੀ ਪੀ ਲੈਣਾ ਅਤੇ ਨਾਲੇ ਗਾਂਹ ਦਮ ਲੈ ਕੇ ਤੁਰ ਪੈਣਾ। ਇਸ ਤਰ੍ਹਾਂ ਤੁਰ ਕੇ ਜਾਂਦੇ ਹੁੰਦੇ ਸੀ ਟੋਲਿਆਂ ਦੇ ਟੋਲੇ, ਪਤਾ ਲੱਗਦਾ ਵੀ ਉਹ ਬੁੜੀਆਂ, ਜਵਾਕ, ਬੱਚੇ ਨਾਨਕਿਆਂ ਨੂੰ ਚੱਲੇ ਆ। ਖੇਤਾਂ ਦੇ ਵਿੱਚ ਜਦੋਂ ਕੰਮ ਕਰਦੇ ਹੁੰਦੇ ਸੀ ਨਾ, ਉਦੋਂ ਐਂ ਦੀਂਹਦੇ ਹੁੰਦੇ ਸੀ ਲੋਕ ਜਾਂਦੇ ਆਉਂਦੇ ਵੀ ਉਹ ਜਾਂਦੇ ਆ। ਫਿਰ ਬਾਅਦ ਦੇ ਵਿੱਚ ਨਾ ਸਾਈਕਲ ਚੱਲ ਪਏ। ਪਹਿਲਾਂ ਘੋੜੀ ਹੁੰਦੀ ਸੀ ਅਤੇ ਬੋਤਾ ਹੁੰਦਾ ਸੀ, ਫਿਰ ਚੱਲ ਪਈ ਘੋੜੀ, ਘੋੜੀ ਤੋਂ ਬਾਅਦ ਚੱਲ ਪਿਆ ਸਾਈਕਲ। ਫਿਰ ਸਾਈਕਲ 'ਤੇ ਕੋਈ ਬੰਦੇ ਸਿੱਖਦੇ ਸੀ, ਫਿਰ ਆਪਦੇ ਘਰ ਵਾਲੀ ਨੂੰ ਸਾਈਕਲ 'ਤੇ ਲੈ ਕੇ ਆਉਂਦੇ ਹੁੰਦੇ ਸੀ। ਇਹ ਸੀ, ਇਹ ਵੀ ਸਾਂਝਾਂ ਹੀ ਸੀ ਸਮਝ ਲਾ ਵੀ ਜਦੋਂ। ਹੁਣ ਤਾਂ ਸਾਧ ਸੰਗਤ ਆਪਦਾ ਮੋਟਰ ਸਕੂਟਰ ਮਿੰਟਾਂ 'ਚ ਜਾਂਦਾ, ਮਿੰਟਾਂ 'ਚ ਮੁੜ ਜਾਂਦਾ। ਅੱਗੇ ਚਾਰ ਚਾਰ ਪੰਜ ਪੰਜ ਦਿਨ ਪ੍ਰਾਹੁਣੇ ਨੇ ਆਪਦੇ ਸਹੁਰੀ ਰਹਿਣਾ ਅਤੇ ਕੁੜੀਆਂ ਨੇ ਟਿੱਚਰਾਂ ਕਰਨੀਆਂ ਰਲ ਕੇ ਇੱਕ ਦੂਜੇ ਨੇ, ਬਹੁਤ ਟਿੱਚਰਾਂ ਕਰਦੀਆਂ ਹੁੰਦੀਆਂ ਸੀ। ਹੁਣ ਤਾਂ ਯਾਰ ਨਾ ਟਿੱਚਰ ਰਹਿ ਗਈ, ਪਹਿਲੀ ਗੱਲ ਤਾਂ ਸਾਲੀ ਕੋਈ ਹੈ ਨਹੀਂ, ਨਾ ਸਾਲੀ ਨਾ ਗਾਂਹ ਹੋਰ ਗੁਆਂਢ ਦੀਆਂ ਕੁੜੀਆਂ ਉਹ ਹੈ ਨਹੀਂ ਉੱਥੇ। ਜੇ ਆਂਢ ਗੁਆਂਢ ਕੁੜੀਆਂ ਹੋਣਗੀਆਂ ਤਾਂ ਫੇਰ ਹੀ ਸਾਲੀਆਂ ਬਣਨਗੀਆਂ, ਫੇਰ ਹੀ ਆਉਣਗੀਆਂ। ਇਹ ਵੀ ਸਮਾਂ ਗਿਆ ਪੰਜਾਬ ਦੇ ਇਸ ਤੋਂ ਸਾਲੀਆਂ ਵਾਲਾ ਸਮਾਂ ਵੀ ਗਿਆ। ਜਿਹੜੀਆਂ ਆਪਣੀਆਂ ਦੋ ਦੋ ਤਿੰਨ ਤਿੰਨ ਭੂਆ ਹੁੰਦੀਆਂ ਸੀ, ਆਪਣੇ ਨਾਲ ਕਪਾਹਾਂ ਚੁਗਦੀਆਂ ਹੁੰਦੀਆਂ, ਮੱਕੀਆਂ ਡੁੰਗਦੀਆਂ ਹੁੰਦੀਆਂ, ਉਹ ਭੂਆ ਵੀ ਗਈਆਂ, ਕਿਉਂਕਿ ਕੁੜੀਆਂ ਹੀ ਹੈ ਨਹੀਂ, ਭੂਆ ਕਿੱਥੋਂ ਬਣੂਗੀ? ਇਹੀ ਗੱਲ ਆ, ਇਕੱਲਾ ਇਕੱਲਾ ਮੁੰਡੇ ਨੇ ਲੋਕ ਇਸ ਤਰ੍ਹਾਂ ਸਿੱਟ ਲਏ। ਲੈ ਲਓ ਢੂਏ ਦੇ ਵਿੱਚ ਇਕੱਲੀਆਂ ਜ਼ਮੀਨਾਂ। ਇਹ ਸਾਧ ਸੰਗਤ ਇਹ ਜ਼ਮੀਨਾਂ ਨੇ ਇਕੱਲੀਆਂ ਨੇ ਕੰਮ ਨਹੀਂ ਆਉਣਾ। ਇਹ ਤਾਂ ਜਿੰਨੇ ਬੰਦੇ, ਅੱਗੇ ਬਜ਼ੁਰਗ ਸਿਆਣੇ ਕਹਿੰਦੇ ਹੁੰਦੇ ਸੀ, ਜਿੰਨੇ ਉਹਦੇ ਬੰਦੇ ਉਨੇ ਹੀ ਕੰਮ ਏ। ਅਤੇ ਜੇ ਪੈਲੀ ਜਾਇਦਾਦ ਥੋੜ੍ਹੀ, ਉਹ ਆਪੇ ਬਣਾ ਲੈਣਗੇ ਯਾਰ। ਕੋਈ ਉਹਨਾਂ 'ਚੋਂ ਫੌਜ 'ਚ ਹੋ ਜੂ, ਕੋਈ ਮਾਸਟਰ ਲੱਗ ਜੂ, ਕੋਈ ਹੋਰ ਮਹਿਕਮੇ 'ਚ ਲੱਗ ਜੂ, ਕੋਈ ਬਿਜਲੀ ਮਹਿਕਮੇ 'ਚ ਲੱਗ ਜੂ। ਇਸ ਤਰ੍ਹਾਂ ਲੋਕ ਅੱਗੇ ਆਪਣਾ ਟਾਈਮ ਪਾਸ ਕਰਦੇ ਸੀ ਅਤੇ ਹੁੰਦਾ ਵੀ ਸੀਗਾ। ਹੁਣ ਤਾਂ ਯਾਰ ਇਕੱਲਾ ਇਕੱਲਾ ਜਵਾਕ ਅਤੇ ਔਖੇ ਕਿੰਨੇ ਆ। ਉਹ ਰੋਅਬ ਦਿੰਦਾ ਘਰੇ, ਜੇ ਉਹਨੂੰ ਆਪਾਂ ਘੂਰਦੇ ਹਾਂ, ਰੋਕਦੇ ਹਾਂ ਕਿਸੇ ਗੱਲ ਤੋਂ, ਕਹੂਗਾ ਮੈਂ ਤਾਂ ਕੁਛ ਖਾ ਕੇ ਮਰਦਾ।
ਉੱਧਰੋਂ ਵੀ ਆਪਾਂ ਗਏ। ਜੇ ਉਹਨੂੰ ਆਪਾਂ ਛੱਡਦੇ ਹਾਂ, ਢਿੱਲਾ ਛੱਡਦੇ ਹਾਂ, ਫਿਰ ਉਹ ਨੁਕਸਾਨ ਕਰਦਾ। ਕਿਸੇ ਦੀ ਕੁੜੀ ਨੂੰ ਛੇੜੂ, ਕਿਸੇ ਨੂੰ ਬੋਲੂ, ਕਿਸੇ ਨੂੰ ਮੰਦਾ ਬੋਲੂ, ਕਿਸੇ ਨੂੰ ਚੰਗਾ, ਜਾਂ ਕਿਸੇ ਨਸ਼ਿਆਂ ਦੇ ਵਿੱਚ ਵੜੂਗਾ ਯਾਰ ਉਹ। ਆਪਾਂ ਤਾਂ ਇਹ ਕਹਿੰਦੇ ਵੀ ਉਹ ਤਾਂ ਕਰਮਾਂ ਵਾਲੇ ਮਾਪੇ ਜਿਨ੍ਹਾਂ ਦੇ ਪੁੱਤ ਧੀ ਲਾਇਕ ਹੈ, ਪੁੱਛ ਕੇ ਗੱਲ ਕਰਦੇ ਆ। ਅੱਗੇ ਜਿਹੜੇ ਬਜ਼ੁਰਗ ਸੀ ਨਾ, ਜਿੱਥੇ ਧੀ ਨੂੰ ਮੰਗਤਾ, ਚਾਹੇ ਉਹ ਕਮਲੇ ਲੂਲੇ ਲੰਗੇ ਦੇ ਮੰਗਦੇ, ਉਹਨੇ ਵਿਚਾਰੀ ਨੇ ਉੱਥੇ ਜਾਣਾ ਹੀ ਹੁੰਦਾ ਸੀ, ਕਦੇ ਨਹੀਂ ਸੀ ਰੁਕਦੀ। ਉਹ ਕਹਿੰਦੀ ਸੀ ਵੀ ਨਹੀਂ, ਜੋ ਮੇਰੇ ਬਾਬਲ ਨੇ ਮੈਨੂੰ ਢੋਲਤਾ ਮੈਂ ਸੱਤ ਵਚਨ ਹੈ, ਭਰਾਵਾਂ ਨੇ ਢੋਲਤਾ ਸੱਤ ਵਚਨ ਹੈ। ਕਿੰਨੇ ਯਾਰ ਇਹਨਾਂ ਰਿਸ਼ਤਿਆਂ ਦਾ ਪਿਆਰ ਹੁੰਦਾ ਸੀ ਆਪਸ 'ਚ, ਚਾਚਿਆਂ ਤਾਇਆਂ ਮਾਮਿਆਂ ਫੁੱਫੀਆਂ ਦਾ ਰਿਸ਼ਤੇ ਜਣ ਹੋ ਸਾਡਾ ਮਾਮਾ ਆਉਂਦਾ, ਅੱਜ ਸਾਡਾ ਮਾਮਾ ਆਊਗਾ। ਜੇ ਕਾਂ ਨੇ ਉੱਤੇ ਬੈਠਣਾ, ਹੁਣ ਤਾਂ ਕਾਂ ਵੀ ਹੈ ਨਹੀਂ। ਅੱਗੇ ਕਾਂ ਨਾ ਜਵਾਕਾਂ ਤੋਂ ਟੁੱਕ ਖੋਹਣ ਨੂੰ ਫਿਰਦੇ ਹੁੰਦੇ, ਜਵਾਕ ਆਪਾਂ ਰੋਟੀ ਫੜਾ ਦੇਣੀ ਬੁਰਕੀ ਤੋੜ ਕੇ ਅਤੇ ਜਵਾਕ ਨੇ ਖਾਂਦੇ ਫਿਰਨਾ ਅਤੇ ਕਾਂ ਨੇ ਬਨੇਰੇ 'ਤੇ ਬਹਿ ਜਾਣਾ, ਉਹਦੇ ਹੱਥ 'ਚੋਂ ਖੋਹ ਕੇ ਲੈ ਜਾਂਦਾ ਹੁੰਦਾ ਸੀ ਕਾਂ ਜਵਾਕ ਦੇ। ਅਤੇ ਮਾਣਕ ਨੇ ਇੱਥੇ ਫਿਰ ਗੀਤ ਬਣਾਇਆ ਸੀ, ਮਾਂ ਹੁੰਦੀ ਉਹ ਮਾਂ ਲੋਕੋ, ਜੇ ਮਾਂ ਨਾ ਹੋਵੇ ਤਾਂ ਟੁੱਕ ਖੋਹ ਕੇ ਲੈ ਜਾਂਦੇ ਆ ਕਾਂ। ਇਹ ਗੱਲਾਂ ਸੱਚੀਆਂ। ਜੇ ਉਸ ਬੱਚਿਆਂ ਤੋਂ ਟੁੱਕ ਖੋਹ ਕੇ ਕਾਂ ਲੈਂਦੇ, ਹੁਣ ਤਾਂ ਕਾਂ ਵੀ ਹੈ ਨਹੀਂ। ਹੁਣ ਤਾਂ ਯਾਰ ਹੋਰ ਵੀ ਕੋਈ ਜਨੌਰ ਬਹੁਤ ਘੱਟ ਹੈ। ਹਾਲੇ ਗੋਲੇ, ਕਟਾਰਾਂ, ਘੁੱਗੀਆਂ ਇਹ ਤਾਂ ਹੈਗੀਆਂ ਹਾਲੇ, ਹੋਰ ਚਿੜੀਆਂ ਬਹੁਤ ਘੱਟ ਗਈਆਂ, ਚਿੜੀਆਂ ਹੈ ਨਹੀਂ। ਕਾਂ ਤਾਂ ਜਮਾਂ ਹੀ ਹੈ ਨਹੀਂ ਗਾ ਯਾਰ, ਕਾਂ ਤਾਂ ਕਦੇ ਦੇਖਿਆ ਹੀ ਨਹੀਂ ਕਲਾਉਂਦਾ, ਨਾ ਕਲਾਉਂਦਾ ਦੇਖਿਆ, ਨਾ ਕਾਂ ਕਾਂ ਕਰਦਾ ਦੇਖਿਆ। ਇਹ ਤਾਂ ਜ ਊਈਂ ਗਈ, ਪਤਾ ਨਹੀਂ ਕੀ ਗੱਲ ਹੋ ਗਈ ਯਾਰ। ਵੀ ਜੇ ਸਮੇਂ ਦੇ ਨਾਲ ਇਹ ਵੀ ਚਲਿਆ ਗਿਆ, ਕਾਂ ਵੀ ਚਲਿਆ ਗਿਆ। ਕਾਂ ਨਾਲ ਕਿੰਨੇ ਰਿਸ਼ਤੇ ਜੁੜੇ, ਬੋਲ ਪਿਆ ਮੇਰਾ ਮਿੱਠੜਿਆ ਕਾਵਾਂ, ਅੱਜ ਕੌਣ ਆਊਗਾ, ਜਾਂ ਘਰ ਵਾਲੀ ਨੇ ਕਹਿਣਾ ਮੇਰਾ ਘਰ ਵਾਲਾ ਆਊਗਾ, ਫੌਜਣ ਨੇ ਕਹਿਣਾ ਮੇਰਾ ਫੌਜੀ ਆਊ, ਅੱਜ ਕਾਂ ਕਲਾਉਂਦਾ। ਇਸ ਤਰ੍ਹਾਂ ਦੀਆਂ ਗੱਲਾਂ ਸਾਧ ਸੰਗਤ ਕਾਂ ਦੇ ਨਾਲ ਬਹੁਤ ਜੁੜੀਆਂ ਸੀ। ਹੁਣ ਉਹ ਤਾਂ ਗੱਲਾਂ ਹੀ ਹੈ ਨਹੀਂ ਗੀਆਂ। ਇਹ ਗੱਲਾਂ ਨਾ ਹੋਣ ਵਾਲੇ ਜਵਾਕਾਂ ਨੂੰ ਪਤਾ ਹੈ। ਇਹ ਤਾਂ ਪੁਰਾਣੇ ਮੇਰੇ ਵੀਰ ਜਿਹੜੇ ਆ, ਪੁਰਾਣੇ ਬੰਦੇ ਆ ਸਾਡੇ, ਮੇਰੇ ਹਾਣ ਦੇ ਆ, ਉਹਨਾਂ ਬੰਦਿਆਂ ਨੂੰ ਇਹ ਗੱਲਾਂ ਚੰਗੀਆਂ ਲੱਗਣਗੀਆਂ। ਅਤੇ ਫਿਰ ਜੇ ਘੋਲ ਹੋਣੇ ਪਿੰਡ ਦੇ ਵਿੱਚ, ਘੋਲ ਹੋਣੇ, ਉੱਥੇ ਸਾਂਝਾਂ ਹੁੰਦੀਆਂ, ਸਾਰਿਆਂ ਨੇ ਜਾ ਕੇ ਬਹਿ ਜਾਣਾ, ਕੋਈ ਬੰਦਾ ਬੋਲਦਾ ਨਹੀਂ ਸੀ। ਜਿੱਥੇ ਸਿਆਣੇ ਬਜ਼ੁਰਗ ਨੇ ਕਹਿ ਤਾ ਵੀ ਇੱਥੇ ਭਾਈ ਘੋਲ ਹੋਣਗੇ, ਸਾਰੇ ਟਿਕ ਕੇ ਬਹਿ ਜਾਓ, ਲਕੀਰ ਜਿਹੀ ਕੱਢ ਦੇਣੀ, ਉਹਦੇ ਦੁਆਲੇ ਦੁਆਲੇ ਹੋ ਕੇ ਬਹਿ ਜਾਣਾ। ਕੋਈ ਨਹੀਂ ਸੀ ਬੋਲਦਾ ਹੁੰਦਾ ਬਜ਼ੁਰਗਾਂ ਦੇ ਮੂਹਰੇ। ਕਹਿਣਾ ਨਾ ਯਾਰ, ਜੇ ਅੱਜ ਆਪਾਂ ਬੋਲੇ ਆਪਣੇ ਘਰੇ ਲਾਂਭਾ ਜਾਊ। ਉਹ ਬੋਲਣਗੇ, ਕਹਿਣਗੇ ਯਾਰ ਤੁਹਾਡੇ ਤਾਂ ਬੰਦੇ ਆਏ, ਮੁੰਡੇ ਐਂ ਬੋਲਦੇ ਸੀ। ਇੰਨੀ ਜਾਗ ਹੁੰਦੀ ਸੀ ਸਾਧ ਸੰਗਤ। ਓਏ ਹੁਣ ਤਾਂ ਹੈ ਨਹੀਂ, ਹੁਣ ਤਾਂ ਪਤਾ ਨਹੀਂ ਕੀ ਯਾਰ ਕਹੀ ਜਾਂਦੇ ਆ, ਕੀ ਕਰੀ ਜਾਂਦੇ ਆ। ਨਾ ਹੁਣ ਇਕੱਠ ਹੋਣ ਦਿੰਦੇ, ਜੇ ਇਕੱਠ ਹੋ ਜਾਂਦਾ ਉਹਦੇ ਵਿੱਚ ਲੜ ਪੈਂਦੇ ਆ, ਲੜ ਕੇ ਪੁਲਿਸੋ ਪੁਲਿਸ ਹੀ ਹੁੰਦੀ ਆ। ਪਹਿਲੀ ਗੱਲ ਤਾਂ ਯਾਰ ਚਿੱਟੇ ਦੇ ਨਾਲ ਕੀ ਹਾਲਾਤ ਹੋਈ ਜਾਂਦੇ ਆ ਇਹਨਾਂ ਜਵਾਕਾਂ ਜਿਹੜੇ ਆਪਣੇ ਇੱਕ ਇੱਕ ਦੋ ਜਵਾਕ ਸੀ, ਉਹ ਵੀ ਇਹਨਾਂ ਨੇ ਰੋਲ ਤੇ ਯਾਰ। ਹੁਣ ਤਾਂ ਆਪਾਂ ਡਰਦੇ ਮਾਰੇ ਬਾਹਰ ਭੇਜੀ ਜਾਂਦੇ ਹਾਂ, ਡਰਦੇ ਮਾਰੇ ਵੀ ਇੱਥੇ ਤਾਂ ਨਸ਼ੇ ਲੱਗ ਜਾਣਗੇ। ਅਤੇ ਨਸ਼ਾ ਧੱਕੇ ਨਾਲ ਬਾਈ ਪਿੰਡ ਘਰਾਂ ਦੇ ਵਿੱਚ ਅਤੇ ਪਿੰਡਾਂ 'ਚ ਬਾੜਦੇ ਵੀ ਧੱਕੇ ਨਾਲ ਹੀ ਹੈ।
ਇਹਨਾਂ ਚੀਜ਼ਾਂ ਤੋਂ ਆਪਾਂ ਬਚਣਾ। ਜਿਹੜੇ ਜਾਣੀ ਜਿਹੜੇ ਮੈਨੂੰ ਤਾਂ ਇੰਨਾ, ਮੈਂ ਤਾਂ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਕਰਦਾ ਸਾਧ ਸੰਗਤ, ਮੈਨੂੰ ਉਹ ਸਮਾਂ ਇੰਨਾ ਚੰਗਾ ਲੱਗਦਾ ਸੀ, ਇੰਨਾ ਚੰਗਾ ਲੱਗਦਾ ਯਾਰ ਹੱਦੋਂ ਵੱਧ। ਸਿਰਾਂ 'ਤੇ ਪੱਠੇ ਲਿਆਉਣੇ ਯਾਰ, ਫਿਰ ਰੇਹੜੀ ਆ ਗਈ, ਰੇਹੜੀ 'ਤੇ ਵਾਹਣ 'ਚੋਂ ਚੱਕਣੇ, ਵੱਢਣੇ, ਚੱਕਣੇ, ਰੇਹੜੀ 'ਤੇ ਸੁੱਟਣੇ, ਘਰੇ ਆ ਕੇ ਇੰਜਣ 'ਤੇ ਕੁਤਰਨੇ, ਫਿਰ ਘਰਦਿਆਂ ਦੇ ਨਾਲ ਪਵਾਉਣੇ, ਫਿਰ ਡੈਰੀ ਦੁੱਧ ਪਾ ਕੇ ਆਉਣਾ। ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਹੁੰਦੀਆਂ ਸੀ। ਜੇ ਸਾਡੀਆਂ ਮਾਤਾਵਾਂ ਨੇ, ਬੀਬੀ ਹੋਣਾਂ ਨੇ ਕਪਾਹ ਚੁਗੀ ਜਾਣੀ, ਅਸੀਂ ਉਹਨਾਂ ਨੂੰ ਕਿਤੇ ਚਾਹ ਕਰਤੀ, ਕਿਤੇ ਪਾਣੀ ਫੜਾ ਤਾ, ਕਿਤੇ ਕੁਛ ਇਸ ਤਰ੍ਹਾਂ ਦਾ ਕੰਮ। ਸਕੂਲੋਂ ਆ ਕੇ ਰੋਟੀ ਖਾ ਕੇ ਚੱਲ ਭੱਜ ਕੇ ਖੇਤ ਜਾਣਾ ਵੀ ਬੀਬੀ ਬਾਪੂ ਹੋਣੀ ਖੇਤ ਹੈ। ਬੱਚੇ ਨੂੰ ਤਾਂ ਐਂ ਹੁੰਦਾ ਸੀ ਵੀ ਸਾਡੇ ਮਾਂ ਪਿਓ ਮਿਲਣ ਸਾਨੂੰ। ਹੁਣ ਮਾਂ ਪਿਓ ਨੂੰ ਮਿਲਣ ਦੇ ਮਾਰੇ ਖੇਤ ਜਾ ਵੜਦਾ ਸੀ ਭੱਜ ਕੇ। ਮਾਂ ਪਿਓ ਚੀਜ਼ ਐਡੀ ਵੱਡੀ ਹੈ, ਮਾਂ ਪਿਓ ਤੋਂ ਬਿਨਾਂ ਘਰ ਬਾਈ ਜਮਾਂ ਖਾਲੀ ਹੁੰਦੇ ਆ। ਜੇ ਅੱਜ ਅਸੀਂ ਬੈਠੇ ਹਾਂ ਅਤੇ ਸਾਡੇ ਨਿੰਦਰ ਹੋਣੀ ਆਉਂਦੇ ਆ ਅਤੇ ਸਾਨੂੰ ਦੇਖ ਕੇ ਉਹ ਦੂਣੇ ਹੋ ਜਾਂਦੇ ਆ, ਦੂਣੇ ਵੀ ਸਾਡੇ ਮਾਂ ਪਿਓ ਬੈਠੇ ਆ। ਇਹ ਜਿੰਨਾ ਚਿਰ ਮਾਂ ਪਿਓ ਚਾਹੇ ਬੁੜਾ ਚਾਹੇ ਯਾਰ ਕਿਵੇਂ ਵੀ ਆ ਉਹ, ਅਤੇ ਉਨਾ ਚਿਰ ਪੁੱਤ ਧੀ ਨੂੰ ਪੂਰਾ ਵੀ ਫਿਕਰ ਨਹੀਂ। ਉਹਨੂੰ ਹੈਗਾ ਵੀ ਮੇਰਾ ਮਾਂ ਹੈਗੀ, ਮੇਰੀ ਪਿਓ ਹੈਗਾ, ਸਾਂਭ ਲੈਣਗੇ। ਕੋਈ ਨੁਕਸਾਨ ਵੀ ਹੋ ਜਾਣਾ ਯਾਰ, ਉਹਨੇ ਕਹਿਣਾ ਕੋਈ ਗੱਲ ਨਹੀਂ, ਮਾਤਾ ਪਿਤਾ ਹੈਗੇ ਆਪੇ ਸਾਂਭ ਲੈਣਗੇ। ਸਾਂਭ ਵੀ ਲੈਂਦਾ ਅਗਲਾ, ਕਹਿੰਦਾ ਨਾ ਯਾਰ ਮੇਰੇ ਪੁੱਤ ਧੀ ਨੂੰ ਕੋਈ ਹਰਜਾ ਨਾ ਜਾਵੇ। ਇਹ ਆ ਸਮੇਂ ਬਾਈ ਜਿਹੜੇ ਉਹ ਸਮਾਂ ਤਾਂ ਯਾਦ ਕਰਦੇ ਆ ਵੀ ਉਹ ਜਿਹੜੇ ਬਜ਼ੁਰਗ ਸੀ ਉਹਨਾਂ ਦੀਆਂ ਯਾਦਾਂ ਆਉਂਦੀਆਂ ਬਹੁਤ, ਵੀ ਉਹ ਕਿੰਨਾ ਪਿਆਰ ਕਰਦੇ ਹੁੰਦੇ ਸੀ ਯਾਰ, ਕਿੰਨਾ ਪ੍ਰੇਮ ਕਰਦੇ ਹੁੰਦੇ ਸੀ। ਸਾਦੇ ਜਿਹੇ ਲੋਕ, ਸਾਦੀਆਂ ਗੱਲਾਂ, ਪਿਆਰ ਬਹੁਤਾ। ਹੁਣ ਜਿੰਨੇ ਆਪਾਂ ਥੋੜ੍ਹੇ ਜਿਹੇ ਪੜ੍ਹ ਲਿਖ ਜ਼ਿਆਦਾ ਗਏ, ਗਿਆਨਵਾਨ ਜ਼ਿਆਦਾ ਹੋ ਗਏ, ਉਨਾ ਹੀ ਆਪਣਾ ਨੁਕਸਾਨ ਹੋਈ ਜਾਂਦਾ। ਉਨਾ ਹੀ ਇੱਕ ਦੂਜੇ ਦੀ ਕੋਈ ਸੁਣਦਾ ਨਹੀਂ, ਕੋਈ ਮੰਨਦਾ ਨਹੀਂ ਯਾਰ। ਕੀ ਹਾਲਾਤ ਹੋਈ ਜਾਂਦੇ ਆ, ਕੋਈ ਸਰਕਾਰ ਨਹੀਂ, ਕੋਈ ਬਾਜ਼ਾਰ ਨਹੀਂ, ਕੋਈ ਲੈਣ ਨਹੀਂ। ਘਰੇ ਗਿਆਂ ਦਾ ਨਹੀਂ ਪਤਾ ਵੀ ਸ਼ਾਮ ਨੂੰ ਘਰੇ ਮੁੜ ਕੇ ਆ ਜਾਂਗੇ ਨਾ ਆ ਜਾਂਗੇ, ਇਹ ਵੀ ਸਮਾਂ ਹੈ ਨਹੀਂ ਗਾ। ਫਿਰੌਤੀਆਂ ਦੀ ਕਾਰਤ ਜਵਾਕ ਚੱਕੀ ਜਾਂਦੇ ਆ, ਮਾਰੀ ਜਾਂਦੇ ਆ, ਗੈਂਗਸਟਰ ਕਹਿ ਕੇ ਲੋਕ ਸਰਕਾਰਾਂ ਮਾਰੀ ਜਾਂਦੀਆਂ। ਕੀ ਕਰੂ ਯਾਰ ਬੰਦਾ, ਕਿੱਧਰ ਨੂੰ ਜਾਵਾਂਗੇ? ਇਹਨਾਂ ਫਿਕਰਾਂ ਦੇ ਨਾਲ ਹੀ ਜ਼ਿੰਦਗੀ ਲੰਘਦੀ ਆ ਹੁਣ ਤਾਂ। ਸਾਧ ਸੰਗਤ, ਕੋਈ ਚੰਗਾ ਬਾਦਸ਼ਾਹ, ਚੰਗਾ ਇਨਸਾਨ ਆ ਜੇ ਮੂਹਰੇ ਪੰਜਾਬ ਦੇ ਅਤੇ ਰੰਗਲਾ ਪੰਜਾਬ ਬਣ ਜੇ ਅੱਗੇ ਵਰਗਾ। ਹੁਣ ਉਹ ਸਮਾਂ ਕਿਤੇ ਆਜੂ ਵੀ ਹਾੜੀ ਵੱਢਦੇ ਹੁੰਦੇ ਸੀ, ਓਲੀਆਂ 'ਚੋਂ ਸਰ੍ਹਾਂ ਸਰ੍ਹੋਂ ਵੱਢਦੇ ਹੁੰਦੇ ਸੀ, ਓਲੀਆਂ ਕੱਢੀਆਂ ਹੁੰਦੀਆਂ ਸੀ ਖੇਤ ਦੇ ਵਿੱਚ ਅਤੇ ਓਲੀਆਂ ਮੈਂ ਵੱਟੀ ਪੈ ਕੇ ਅਤੇ ਆਪਾਂ ਓਲੀਆਂ 'ਚੋਂ ਥੱਬੇ ਲਿਆਉਣੇ ਮੋਢਿਆਂ 'ਤੇ ਚੱਕ ਕੇ, ਰੁੱਗ ਚੱਕ ਚੱਕ ਮੋਢਿਆਂ 'ਤੇ ਧਰੀ ਜਾਣਾ, ਸਿਰੇ 'ਤੇ ਲਿਆ ਕੇ ਕੱਢਣਾ। ਬੀੜੀ ਹੁੰਦੀ ਸੀ ਦੋ ਦੋ ਤਿੰਨਾਂ ਤਿੰਨਾਂ ਘਰਾਂ ਦੀ, ਵੱਢੀ ਜਾਣੀ, ਇੱਕ ਥਾਂ ਇਕੱਠੀ ਕਰਕੇ ਲਿਆ ਕੇ ਮੁੜ ਕੇ ਉਹਨੂੰ ਕੱਢਣਾ। ਬਲਦਾਂ ਨਾਲ ਪਹਿਲਾਂ ਕੱਢਦੇ ਰਹੇ, ਫਿਰ ਟਰੈਕਟਰ ਨਾਲ ਗਾਹ ਕੇ ਕੱਢਦੇ ਰਹੇ ਹਾਂ। ਇਸ ਤਰ੍ਹਾਂ ਦੀਆਂ ਸਾਹ ਸਾਹ ਚੀਜ਼ਾਂ ਜਿਹੜੀਆਂ ਸੀ ਨਾ, ਉਹ ਚਾਹ ਬਹਿ ਕੇ ਖੇਤ ਇਕੱਠਿਆਂ ਨੇ, ਚਾਚਿਆਂ ਤਾਇਆਂ ਨੇ, ਆਪਦੇ ਚਾਚਿਆਂ ਦੇ ਮੁੰਡਿਆਂ ਨੇ ਬਹਿ ਕੇ ਖੇਤ ਚਾਹ ਪੀਣੀ ਬੈਠ ਕੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ।